ਰਾਜਾ ਵੜਿੰਗ ਹਮੇਸ਼ਾ ਲੋਕਾਂ ਦਾ ਸੀ ਤੇ ਲੋਕਾਂ ਦਾ ਹੈ ਤੁਸੀਂ ਇਲਾਕੇ ਵੰਡ ਕੇ ਮੈਨੂੰ ਤੁਸੀਂ ਛੋਟਾ ਨਹੀਂ ਕਰ ਸਕਦੇ ਕਿਉਂਕਿ ਰਾਜਾ ਵੜਿੰਗ ਜੇ ਲੁਧਿਆਣਾੇ ਜਾ ਕੇ ਲੜਿਆ ਤਾਂ ਵੀ ਇਹ ਪਾਰਟੀ ਦਾ ਫੈਸਲਾ ਸੀ ਤੇ ਹੁਣ ਜੇ ਮੈਂ ਇੱਥੇ ਤੋਂ ਆਪਣੀ ਪਤਨੀ ਨੂੰ ਲੜਾ ਰਿਹਾ ਐ ਵੀ ਪਾਰਟੀ ਦਾ ਫੈਸਲਾ ਹੈ ਤੇ ਤੁਸੀਂ ਜਿਹੜੇ ਕਹਿ ਰਹੇ ਹੋ ਕਿ ਇਹ ਬਾਹਰ ਦੇ ਕੈਂਡੀਡੇਟ ਨੇ ਅਸੀਂ ਬਾਹਰ ਦੇ ਕੈਂਡੀਡੇਟ ਨਹੀਂ ਮੈਂ ਤਿੰਨ ਵਾਰ ਗਿੱਦੜਵਾਹੇ ਦਾ ਐਮਐਲਏ ਰਿਹਾ ਤੇ ਇਹ ਹਲਕਾ ਮੇਰਾ ਆਪਣਾ ਹੈ ਅਤੇ ਜੇ ਹੁਣ ਮੈਂ ਇੱਥੋਂ ਆਪਣੀ ਪਤਨੀ ਨੂੰ ਲੜਾ ਰਿਹਾ ਤਾਂ ਵੀ ਇਹ ਪਾਰਟੀ ਦਾ ਫੈਸਲਾ ਹੈ ਅਤੇ ਤੁਸੀਂ ਮੈਨੂੰ ਬਾਹਰ ਲਾ ਨਹੀਂ ਦੱਸ ਸਕਦੇ ਜੇ ਮੈਂ ਬਾਹਰ ਲਾਂ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਬਾਹਰਲਾ ਕੈਂਡੀਡੇਟ ਤੁਹਾਡੇ ਆ ਕੇ 3 ਵਾਰ ਜਿੱਤ ਗਿਆ ਤੇ ਤੁਸੀਂ ਅੰਦਰਲੇ ਕੀ ਕਰ ਰਹੇ ਹੋ ਕੀ ਕਹਿ ਰਹੇ ਨੇ ਰਾਜਾ ਬੜੇਗਾ ਤੁਹਾਨੂੰ ਦਿਖਾਉਣੇ ਆ ਤਾਂ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ ਔਰ ਦੂਜਾ ਮੇਰੇ ਵਿਰੋਧੀਆਂ ਨੂੰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜ ਰਹੇ ਹੈ ਕੀ ਰਾਜਾ ਵੜਿੰਗ ਕੋਈ ਮੈਨੂੰ ਬਾਹਰਲਾ ਕਹਿੰਦਾ ਯਾਰ ਮੈਨੂੰ 15 20 ਸਾਲ ਹੋ ਗਏ ਸੇਵਾ ਕਰਦੇ ਨੂੰ ਗਿੱਦੜਵੇ ਨੂੰ ਇਹ ਮੈਨੂੰ ਬਾਹਰਲਾ ਹੀ ਦੱਸਦੇ ਆ ਹਜੇ ਤਾਈ ਸੋ ਇਹਰਾ ਮਤਲਬ ਅੰਦਰ ਲਿਆਂ ਨੂੰ ਨਕਾਰਿਆ ਬਾਹਰਲਾ ਤੁਸੀਂ ਮੈਨੂੰ ਦੱਸ ਦਿਓ ਮੈਂ ਕੋਈ ਚੰਗੇ ਕੰਮ ਕੀਤੇ ਹੋਣੇ ਸੋ ਮੇਰੀ ਬੇਨਤੀ ਆ ਡਾਕਟਰ ਭਾਵੇਂ ਕਿਤੋਂ ਦਾ ਵੀ ਹੋਵੇ ਲੇਕਿਨ ਇਲਾਜ ਚੰਗਾ ਕਰਨ ਵਾਲਾ ਹੋਵੇ ਵਿਅਕਤੀ ਉਹਰੇ ਕੋਲੇ ਇਲਾਜ ਕਰਾਉਣ ਵਾਸਤੇ ਕਲਕੱਤੇ ਵੀ ਚਲਾ ਜਾਂਦਾ ਹੈ ਡਾਕਟਰ ਭਾਵੇਂ ਗਵਾਂਢ ਛੋਵੇ ਅਲਾਜ ਚੰਗਾ ਨਾ ਕਰਦਾ ਹੋਵੇ ਫੋਰ ਐਗਜ਼ਾਮਪਲ ਵੀ 2 ਨੰਬਰ ਵਾਰਡ ਚ ਰਹਿੰਦਾ ਹੋਵੇ ਤੇ 2 ਨੰਬਰ ਵਾਰਡ ਵਾਲਿਆਂ ਨੂੰ ਇਹਨਾਂ ਕਦੇ ਦਰਸ਼ਨ ਦਿੱਤੇ ਹੋਣ ਤਾਂ ਮੈਨੂੰ ਲੱਗਦਾ ਕਿ ਉਹਨੂੰ ਪਿਆਰ ਨਹੀਂ ਲੋਕ ਕਰਦੇ ਸੋ ਮੇਰੀ ਇਹ ਬੇਨਤੀ ਹੈ ਸਾਨੂੰ ਕੋਈ ਮੁੱਖ ਮੰਤਰੀ ਸਾਹਿਬ ਕਹਿੰਦਾ ਇੱਕ ਗਮਲਾ ਵਾਲਾ ਬੂਟਾ ਇੱਕ ਬੋਰਡ ਇੱਕ ਫਲਾਨਾ ਆਦਰੀਆਂ ਭਗਵੰਤ ਸਿੰਘ ਮਾਨ ਸਾਹਿਬ ਤੇ ਖਾਸ ਕਰਕੇ ਜਿਹੜੇ ਤੁਹਾਡੇ ਉਮੀਦਵਾਰ ਸਾਹਿਬ ਨੇ ਇਕੱਲੇ ਕਹਿ ਦਿੰਦੇ ਨੇ ਕੀ ਰਾਜਾ ਬਰਿੰਗ ਲੁਧਿਆਣੇ ਉਲੜ ਲਿਆ ਭਗਵੰਤ ਸਿੰਘ ਮਾਨ ਜਲਾਲਾਬਾਦ ਤੋਂ ਚੋਣ ਲੜਿਆ ਭਗਵੰਤ ਸਿੰਘ ਮਾਨ ਸਾਹਿਬ ਲਹਿਰੇਗਾਗੇ ਤੋਂ ਚੋਣ ਲੜੇ ਫੇਰ ਭਗਵੰਤ ਮਾਨ ਸਾਹਿਬ ਸੰਗਰੂਰ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜੇ ਫੇਰ ਭਗਵੰਤ ਸਿੰਘ ਮਾਨ ਸਾਹਿਬ ਧੂਰੀ ਤੋਂ ਇਲੈਕਸ਼ਨ ਲੜੇ ਸੋ ਇਹ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਮੇਰੇ ਕਹਿਣ ਦਾ ਮਤਲਬ ਜਿਹੜੇ ਲੀਡਰ ਹੁੰਦੇ ਐ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੱਟੋ-ਕੱਟ 10 ਸਾਮਾ ਤੋਂ ਚੋਣ ਲੜੇ ਕਦੇ ਕਿਲਾ ਲਾਹ ਰਾਏਪੋਤ ਤੋਂ ਲੜੇ ਕਦੇ ਕਿਤੋਂ ਲੜੇ ਏਵੇਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਕਦੇ ਫਰੀਦਕੋਟੋਂ ਪਾਰਲੀਮੈਂਟ ਲੜੇ ਤੇ ਫਿਰ ਕਦੇ ਜਲਾਲਾਬਾਦ ਤੋਂ ਲੜੇ ਕਦੇ ਉਹਨਾਂ ਦਾ ਪਰਿਵਾਰ ਬਠਿੰਡਿਆਂੋਂ ਲੜਿਆ ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਪਤਾ ਬਾਹਰਲੇ ਅੰਦਰਲੇ ਦਾ ਜਿਹੜੇ ਅੰਦਰਲੇ ਸੀ 10 ਸਾਲ ਅਕਾਲੀ ਦਲ ਚ ਰਹੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਰਹੀ ਹੁਣ ਵੀ 3 ਸਾਲਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ ਲੇਕਿਨ ਗਿੱਦੜਬਾਦੇ ਆਸ ਤੇ ਕੋਈ ਪ੍ਰਾਪਤੀ ਘਣਾ ਦਿਓ ਵੀ ਆਹ ਪ੍ਰਾਪਤੀ ਹੈ ਤੁਹਾਡੇ ਲੋਕਾਂ ਦੀ ਇਹ ਕਹਿ ਦੇਣਾ ਕਿ 100 ਕਰੋੜ ਡਿੱਗੀ ਚ ਪਾ ਕੇ ਆਇਆ ਤੇ ਸਾਨੂੰ ਇੰਨੇ ਪੈਸੇ ਕਾਰਚ ਮੰਤਰੀ ਲੈ ਕੇ ਆਇਆ ਇਹ ਸਾਰੀਆਂ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਇਹ ਲੋਕ ਸਾਰੀਆਂ ਜਾਣਦੇ ਐ ਮੈਂ ਬਾਹਰਲਾ ਸੀ ਮੈਂ ਅੰਦਰਲਾ ਸੀ ਮੈਂ ਗਿੱਦੜਬੇ ਦਾ ਸੀ ਨਹੀਂ ਸੀ ਲੇਕਿਨ ਜੋ ਮੈਂ ਗਿੱਦੜਬੇ ਆਸ ਤੇ ਕੀਤਾ ਉਹ ਤੁਸੀਂ ਕਰ ਨਹੀਂ ਸਕਦੇ ਔਰ ਲੋਕਾਂ ਨੂੰ ਪਤਾ ਹੈ ਕਿ ਨਾਲ ਹੀ ਲਾਲਬਾਈਆ ਉੱਥੇ ਜਿਨ੍ਹਾਂ ਦਾ ਨਾਂ ਖੁੱਡੀਆਂ ਸਾਹਿਬ ਹੈ ਇੱਧਰ ਬਜੀਤ ਜੀ ਨੇ ਬੀਬੀ ਬਜੀਤ ਕੌਰ ਇਹ ਮਲੋੜ ਤੋਂ ਥੇੜੀ ਨਾਲ ਉਹਨਾਂ ਦਾ ਨਾਂ ਉੱਥੇ ਸਰਕਾਰਾਂ ਹੈਗੀਆਂ ਦੋ ਕੈਬਨਿਟ ਮੰਤਰੀਏ ਮੈਨੂੰ ਜ਼ਰਾ ਗਿਣਾ ਦਿਓ ਤਿੰਨਾਂ ਸਾਲਾਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਉੱਥੇ ਤਿੰਨਾਂ ਸਾਲਾਂ 'ਚ ਕੀ ਕੀਤਾ ਅਗਰ ਇੱਕ ਵੀ ਚੀਜ਼ ਤੁਸੀਂ ਗਿਣਾ ਦਿਓ ਤੇ ਮੈਂ ਤੁਹਾਡਾ ਬੇਨਦਾਰ ਹੋਵਾਂਗਾ ਸੋ ਮੇਰੇ ਕਹਿਣ ਦਾ ਮਤਲਬ ਜੋ ਅਸੀਂ ਕਰਤਾ ਉਹ ਕੋਈ ਹੋਰ ਕਰ ਨਹੀਂ ਸਕਦਾ ਸੋ ਫਜ਼ੂਲ ਬਾਜੀ ਦੀਆਂ ਗੱਲਾਂ ਮੈਨੂੰ 20 ਸਾਲ ਬਾਅਦ ਵੀ ਤੁਸੀਂ ਇਹ ਕਹੋਗੇ ਤੁਹਾਡੇ ਨਾਲ ਓ ਜਿਆਦੇ ਮੈਂ ਗਲੀਆਂ ਜਾਣਦਾ ਥੋਡੇ ਨਾਲ ਓ ਜਿਆਦੇ ਮੈਂ ਲੋਕਾਂ ਨੂੰ ਜਾਣਨਾ ਥੋਡੇ ਨਾਲ ਓ ਜਿਆਦੇ ਮੈਂ ਲੋਕਾਂ ਦੇ ਕੰਮ ਕਰਾਏ ਥੋਡੇ ਨਾਲ ਓ ਜਿਆਦੇ ਮੈਂ ਲੋਕਾਂ ਚ ਵਿਚਰਦਾ ਅੱਜ ਵੀ ਤੁਹਾਡੇ ਨਾਲ ਜਿਆਦੇ ਹਰ ਕੰਮ ਚ ਅੱਗੇ ਚਾਹੇ ਲੋਕਾਂ ਦੀ ਮਦਦ ਕਰਨ ਦੇ ਵਿੱਚ ਚਾਹੇ ਕਿਸੇ ਨੂੰ ਹਮਦਰਦੀ ਦਿਤੌਣ ਦੇ ਵਿੱਚ ਰਾਜਾ ਵੜਿੰਗ ਹਮੇਸ਼ਾ ਤਤ ਪਰ ਰਹਿੰਦਾ ਜਿੱਥੇ ਗਿੱਦੜਵੇ ਤੋਂ ਉੱਠ ਕੇ ਨਹੀਂ ਤੁਸੀਂ ਪਹੁੰਚ ਸਕਦੇ ਗਿੱਦੜਵੇ ਉਦੋਂ ਰਾਜਾ ਵੜਿੰਗ ਚੰਡੀਗੜ੍ਹੋਂ ਚੱਲ ਕੇ ਆ ਜਾਂਦਾ ਔਰ ਸਭ ਨੂੰ ਪਤਾ ਵੀ ਕੀ ਦੇਖਿਆ 25 ਪਿੰਡਾਂ ਦੇ ਕਾਗਜ਼ ਰੱਦ ਕਰਾਤੇ ਤੁਸੀਂ ਲੋਕਾਂ ਨੇ ਔਰ ਜੋ ਕਾਰਪੋਰੇਸ਼ਨ ਦੇ ਚੋਣਾਂਵਾਂ ਦੇ ਵਿੱਚ ਮੈਂ ਗਿੱਦੜਵੇ ਦੇ ਲੋਕਾਂ ਦਾ ਡਰ ਚੱਕਿਆ ਗਿੱਦੜਵੇ 'ਚ ਰਹਿੰਦੇ ਲੋਕਾਂ ਨੇ ਡਰ ਪਾਇਆ ਵਿਆ ਸੀਗਾ ਟੈਰਰ ਪਾਇਆ ਵਿਆ ਸੀਗਾ ਇਸ ਤਰ੍ਹਾਂ ਦਾ ਵੀ ਪਤਾ ਨਹੀਂ ਉਹ ਆ ਗਿਆ ਉਹ ਗਿਆ ਸੋ ਉਹ ਡਰ ਰਾਜੇ ਵਿੜਿੰਗ ਨੇ ਚੱਕਿਆ ਔਰ ਕੰਮ ਵੀ ਰਾਜੇ ਵਿੜਿੰਗ ਨੇ ਕੀਤੇ ਇਸ ਕਰਕੇ ਗਿੱਦੜਬੇ ਦੇ ਲੋਕ ਮੈਨੂੰ ਜਿਤਾਉਂਦੇ ਤਿੰਨ ਵਾਰ ਔਰ ਚੌਥੀ ਵਾਰ ਵੀ ਜਿਤਾਉਣਗੇ ਇਹ ਗੱਲ ਯਾਦ ਰੱਖਿਓ ਕਿਉਂਕਿ ਗਿੱਦੜਬੇ ਨੂੰ ਪਤਾ ਹੈ ਕਿ ਅਸਲਾ ਹਮ ਅਸਲੀ ਹਮ ਦਰਦ ਕੌਣ ਹੈ ਤੇ ਕੌਣ ਗਿੱਦੜਬੇ ਲੋਕਾਂ ਦੀ ਤਰੱਕੀ ਕਰਾ ਸਕਦਾ ਹੈ 2027 ਚ ਦੇਖਿਓ ਗਿੱਦੜਬਾ ਐਸਾ ਬਣਾਵਾਵਾਂਗਾ ਕਿ ਦੇਸ਼ ਚੋਂ ਲੋਕ ਵੇਖਣ ਆਇਆ ਕਰਨਗੇ ਇਹ ਐਸਾ ਕਿ ਦਰਬਾਰ ਰਾਜੇ ਵੜਿੰਗ ਨੇ ਬਣਾਇਆ ਹੈ 3 ਮਹੀਨੇ ਕੇਵਲ ਮੇਰੇ ਕੋਲ 4 ਮਹੀਨੇ ਤਾਕਤ ਹੈ اسی ਮੰਤਰੀ ਬਣਿਆ ਸੀਗਾ ਇਸ ਤੋਂ ਪਹਿਲਾਂ ਮੰਤਰੀ ਨਹੀਂ ਰਿਹਾ ਸੀ ਮੈਂ ਔਰ 4 ਮਹੀਨਿਆਂ ਚ ਪੰਜਾਬ ਦੇ ਲੋਕਾਂ ਨੂੰ ਪੁੱਛੋ ਐਦਾਂ ਕੱਲ ਨੂੰ ਤੁਸੀਂ ਕਹੋਗੇ ਰਾਜਾ ਵੜਿੰਗ ਲੁਧਿਆਣੇ ਦਾ ਨਹੀਂ ਸੀਗਾ ਉੱਥੇ ਜਾ ਕੇ ਲੜ ਗਿਆ ਰਾਜੇ ਵੜਿੰਗ ਕਿਤੋਂ ਦਾ ਵੀ ਹੋਵੇ ਲੇਕਿਨ ਰਾਜੇ ਵੜਿੰਗ ਨੂੰ ਲੋਕ ਪਸੰਦ ਕਰਦੇ ਆ ਮਾਨ ਸਾਹਿਬ ਔਰ ਆਦਨੀਆਂ ਮੇਰੇ ਵਿਰੋਧੀ ਉਮੀਦਵਾਰ ਸਾਹਿਬੋ ਇਸ ਕਰਕੇ ਲੜਿਆਣੂ ਵੀ ਜਿੱਤਦਾ ਹੈ ਰਾਮਨਦਨ ਢਿਆਣੀ ਵਾਲੇ ਬੇਵਕੂਫ ਸੀ ਨਹੀਂ ਜਿਹੜੇ ਬੰਦੇ ਚੰਗੀ ਸ਼ਵੀ ਵਾਲੇ ਹੁੰਦੇ ਐ ਤੇ ਜਿਨ੍ਹਾਂ ਦਾ ਪਤਾ ਹੁੰਦਾ ਵੀ ਇਹ ਚੰਗਾ ਇਲਾਜ ਕਰ ਸਕਦੇ ਐ ਉਹਨਾਂ ਡਾਕਟਰਾਂ ਦੇ ਕੋਲੇ ਲੋਕ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਆਪਦਾ ਇਲਾਜ ਕਰਾਇਆ ਹੁੰਦੇ ਐ ਸੋ ਚਿੰਤਾ ਨਾ ਕਰੋ ਕੋਈ ਚੰਗੀ ਗੱਲ ਹੈਗੀ ਐ ਰਾਜੇ ਵੜਿੰਗ ਬਾਰੇ ਤਾਂ ਤੁਸੀਂ ਦੱਸੋ ਮਿੱਤਰੋ ਐ ਵੀ ਛੋਟੀਆਂ ਛੋਟੀਆਂ ਤੁੜ ਕੋ ਪਹੁੰਚਦੀ ਨਹੀਂ 15 ਸਾਲਾਂ ਬਾਅਦ ਕਹਿੰਦੇ ਰਾਜਾ ਵੜਿੰਗ ਬਾਹਰ ਨਾ ਸੀ ਵਾਹ ਇਸ ਤੋਂ